ਸੰਗਤ ਸੀਸ ਝੁਕਾ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪ੍ਰਬੰਧਕਾਂ ਵੱਲੋਂ ਨਿਯਤ ਕੀਤੇ ਸਮੇਂ ਚੋਂ ਮੇਰੇ ਕੋਲ ਚੰਦ ਮਿੰਟ ਬਾਕੀ ਨੇ। ਮੈਂ ਇਸ ਪ੍ਰਸੰਗ ਨੂੰ ਜਿੱਥੋਂ ਤੱਕ ਪਹੁੰਚਾ ਸਕਿਆ, ਮੈਂ ਆਪਣੇ ਵੱਲੋਂ ਪਹੁੰਚਾਉਣ ਦਾ ਯਤਨ ਕਰਾਂਗਾ, ਕਿਉਂਕਿ ਇਹ ਹੈ ਸਿੱਖ ਰਾਜ ਕਿਵੇਂ ਗਿਆ ਦੀ ਦਾਸਤਾਨ। ਇਹ ਪ੍ਰਸੰਗ ਬਹੁਤ ਲੰਬੇਰਾ ਚਲਾ ਜਾਂਦਾ, ਤਕਰੀਬਨ ਮਹਾਰਾਣੀ ਜਿੰਦਾਂ ਤੇ ਦਲੀਪ ਸਿੰਘ ਦੇ ਵਿਛੋੜੇ ਤੱਕ ਇਹਨੇ ਜਾਣਾ ਹੈ। ਇਸ ਪ੍ਰਸੰਗ ਦੇ ਜੇ ਆਪਾਂ ਚੈਪਟਰ ਬਣਾਈਏ ਤੇ ਘੱਟ ਤੋਂ ਘੱਟ 25 ਚੈਪਟਰ ਬਣ ਜਾਂਦੇ ਆ, ਤੇ ਇੱਕ ਚੈਪਟਰ ਨੂੰ ਜੇ 2 ਘੰਟੇ 'ਚ ਵੀ ਕਹੀਏ ਤੇ 50 ਘੰਟਿਆਂ ਦਾ ਪ੍ਰਸੰਗ ਇਹ ਬਣ ਜਾਂਦਾ ਹੈ। ਮੈਨੂੰ ਅੱਜ ਵੀ ਚੇਤਾ, ਅਸੀਂ ਨਵੇਂ ਨਵੇਂ ਕੈਨੇਡਾ ਗਏ ਜਦੋਂ, ਪੁਰਾਣੀ ਗੱਲ ਆ, ਸਾਨੂੰ ਵੀ ਉਹਨਾਂ ਆਖਿਆ ਵੀ ਸਿੱਖ ਰਾਜ ਕਿਵੇਂ ਗਿਆ ਸ਼ੁਰੂ ਕਰ ਲਓ। ਅਸੀਂ ਨਵੇਂ ਸਾਂ ਬਿਲਕੁਲ, ਅਜੇ ਅਸੀਂ ਅਣਜਾਣ ਸਾਂ ਬਿਲਕੁਲ, ਸਾਡੀ ਕੋਈ ਪਕੜ ਨਹੀਂ ਸੀ ਪ੍ਰਸੰਗਾਂ ਉੱਤੇ ਹੈਗੀ। ਅਸੀਂ ਇੱਕ ਸਟੇਜ ਉੱਤੇ 3 ਮਹੀਨੇ ਲਗਾਤਾਰ ਲਗਾਤਾਰ, ਮਤਲਬ ਡੇਲੀ ਦੀਵਾਨ ਹੋਣਾ, ਰੋਜ਼ ਦੀਵਾਨ ਹੁੰਦਾ ਸੀ। ਤੇ 3 ਮਹੀਨਿਆਂ 'ਚ ਉਹਨੂੰ ਧਿਆਨ ਸਿੰਘ ਡੋਗਰੇ ਦੀ ਮੌਤ ਤੱਕ ਖੜਿਆ ਸੀ। 3 ਮਹੀਨੇ ਦਾ ਵਕਤ ਸਾਨੂੰ ਲੱਗਾ ਸੀ ਧਿਆਨ ਸਿੰਘ ਡੋਗਰੇ ਦੀ ਮੌਤ ਤੱਕ ਜਾਣ ਦਾ। ਇਸ ਕਰਕੇ ਪ੍ਰਸੰਗ ਕਿਤਿਓਂ ਵੀ ਕੰਪਲੀਟ ਨਹੀਂ ਕਿਹਾ ਜਾ ਸਕਦਾ। ਹਾਂ, ਜਿੱਥੋਂ ਤੱਕ ਪਹੁੰਚ ਜਾਵੇ ਮੈਂ ਆਪਣਾ ਜ਼ੋਰ ਲਾ ਦਿਆਂਗਾ। ਚੀਜ਼ ਮੇਰੇ ਕੋਲੋਂ ਕਵਿਤਾ ਇੱਕ ਕਹੀ ਜਾਣੀ ਹੈ, ਮੈਂ ਇਹਨੂੰ ਇਸ ਤਰੀਕੇ ਨਾਲ ਸੰਕੋਚਣ ਦਾ ਯਤਨ ਕਰਾਂਗਾ ਵੀ ਫਿਰ ਕਿਤੇ ਮੌਕਾ ਬਣਿਆ ਆਪਾਂ ਉੱਥੋਂ ਕੁ ਲੜੀ ਸ਼ੁਰੂ ਕਰ ਸਕਾਂਗੇ। ਜਿੱਥੇ ਗੁਰੂ ਕੀਆਂ ਸੰਗਤਾਂ ਨੇ ਮਾਣ ਸਨਮਾਨ ਦੇ ਕੇ ਨਵਾਜਿਆ, ਉੱਥੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਬਾਬਾ ਕੁਲਬੀਰ ਸਿੰਘ ਜੀ, ਬੜੀ ਪਿਆਰ ਵਾਲੀ ਆਤਮਾ, ਨਗਰ ਮੌੜੇ ਸੱਦ ਕੇ ਜਿੰਨਾ ਪਿਆਰ ਮਹਾਂਪੁਰਸ਼ਾਂ ਨੇ ਝੋਲੀ 'ਚ ਪਾਇਆ, ਬਹੁਤ ਮੈਂ ਜਿੰਨੀ ਸਿਫਤ ਕਰ ਲਵਾਂ ਸਾਡੇ ਵੱਸ ਦੀ ਗੱਲ ਨਹੀਂ। ਅਜਨਾਲੇ ਵੀ ਮਿਲੇ, ਹੋਰ ਲਾਗੇ ਬੰਨੇ ਐਸੇ ਇਲਾਕੇ 'ਚ ਤੁਹਾਡੀਆਂ ਸੇਵਾਵਾਂ ਇਹਨਾਂ ਮਹਾਂਪੁਰਸ਼ਾਂ ਦੀਆਂ ਚੱਲਦੀਆਂ ਨੇ। ਤੇ ਆਏ ਗਏ ਬੁਲਾਰੇ ਨੂੰ ਦਿਲੋਂ ਮਾਣ ਸਨਮਾਨ ਬਾਬਾ ਕੁਲਵੀਰ ਸਿੰਘ ਜੀ, ਬਾਬਾ ਰਘਵੀਰ ਸਿੰਘ ਜਥੇਦਾਰ ਸਾਹਿਬ, ਭਾਈ ਨਿਰਮਲ ਸੋਹਣੀ ਬੈਠੇ ਆ, ਇਹ ਰੂਹਾਂ ਦਿੰਦੀਆਂ ਨੇ। ਸੋ ਮਹਾਂਪੁਰਸ਼ਾਂ ਦੀ ਚੜ੍ਹਦੀ ਕਲਾ ਵਾਸਤੇ ਮੈਂ ਇੱਕ ਵਾਰ ਅਰਦਾਸ ਕਰਦਾ, ਗੁਰੂ ਕਿਰਪਾ ਕਰੇ, ਹੱਥ ਜੋੜ ਕੇ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਵੀਸ਼ਰੀ ਜਥਾ ਪਹੁੰਚ ਚੁੱਕਾ। ਮੈਂ ਚਿਹਰਿਆਂ ਤੋਂ ਤੇ ਸਾਰਿਆਂ ਨੂੰ ਜਾਣਦਾ, ਪਰ ਨਾਂ ਤੋਂ ਮੈਂ ਇੱਕੋ ਹੀ ਸਿੰਘ ਨੂੰ ਜਾਣਦਾ, ਇਸ ਕਰਕੇ ਬਾਕੀ ਤਿੰਨਾਂ ਕੋਲੋਂ ਮਾਫੀ ਆ ਭਾਈ। ਭਾਈ ਗੁਰਪ੍ਰੀਤ ਸਿੰਘ ਨੂੰ ਮੈਂ ਜਾਣਦਾ, ਇਹਦੇ ਵਿੱਚ ਹੀ ਤੁਸੀਂ ਤਿੰਨੇ ਆ ਜਾਣੇ ਆ। ਹੁਣ ਸਾਡਾ ਕੋਈ ਇੱਕ ਦਾ ਨਾਂ ਲੈ ਦੇ, ਤਿੰਨੇ ਵਿੱਚ ਹੀ ਹੁੰਦੇ ਆ, ਇਸ ਕਰਕੇ ਤੁਸੀਂ ਚਾਰੇ ਹੀ ਐਡ ਜੇ। ਭਾਈ ਗੁਰਪ੍ਰੀਤ ਸਿੰਘ ਕਵੀਸ਼ਰੀ ਜਥਾ ਨਗਰ ਭਲੇ ਪਿੰਡ, ਇਹਨਾਂ ਨੇ ਗੁਰੂ ਘਰ ਦੀਆਂ ਵਜ਼ੀਰ ਦੀਆਂ ਸੇਵਾਵਾਂ ਨਿਭਾਉਂਦੇ ਨੇ ਤੇ ਬੜੀ ਵਾਰ ਨਗਰ 'ਚ ਸੱਦ ਕੇ ਇਹਨਾਂ ਨੇ ਮਾਣ ਸਨਮਾਨ ਦਿੱਤਾ ਹੈ। ਧੰਨਵਾਦ ਹੈ ਭਾਈ ਤੁਹਾਡਾ ਵੀ, ਗੁਰੂ ਕਿਰਪਾ ਕਰੇ, ਤੁਹਾਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ੇ। ਸੱਚੇ ਪਾਤਸ਼ਾਹ ਤੁਹਾਡੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਸਾਊਂਡ ਵਾਲੇ ਵੀਰਾਂ ਦਾ ਧੰਨਵਾਦ ਹੈ। ਸ਼ੇਰੇ ਪੰਜਾਬ ਸਾਹਿਬ, ਜਿਹੜੀ ਮੈਂ ਗੱਲ ਸ਼ੁਰੂ 'ਚ ਕੀਤੀ ਨਾ, ਬੰਦੇ ਨੂੰ ਆਪਣੇ ਹੁੰਦਿਆਂ ਆਪਣੇ ਧੀਆਂ ਪੁੱਤਾਂ ਨੂੰ ਜ਼ਿੰਮੇਵਾਰੀ ਦਾ ਅਹਿਸਾਸ ਕਰਾ ਦੇਣਾ ਚਾਹੀਦਾ। ਸ਼ੇਰੇ ਪੰਜਾਬ ਸਾਹਿਬ ਇੱਕ ਕਾਬਲ ਹੋ ਗਏ ਆ ਬੰਦੇ ਤੁਹਾਡੇ, ਹੁਣ ਭਾਵੇਂ ਨਾ ਵੀ ਮਗਰ ਗੇੜਾ ਮਾਰਿਆ ਕਰੋ, ਇਹ ਦੱਸ ਦਿੰਦੇ ਆ ਵੀ ਸਾਊਂਡ ਸਿਸਟਮ ਕਿੱਦਾਂ ਚਲਾਈਦਾ। ਉਹਨਾਂ ਨੇ ਤਰੱਕੀ ਭਾਜੀ ਹੁਣ ਪੂਰੀ ਕਰ ਲਈ ਆ। ਸੋ ਬਹੁਤ ਵਧੀਆ, ਤੁਹਾਡੇ ਇਲਾਕੇ ਦਾ ਮੰਨਿਆ ਪਰਮੰਨਿਆ ਇੱਕ ਨੰਬਰ ਦਾ ਸਾਊਂਡ, ਕਮਾਲ ਦੀਆਂ ਬਾਤਾਂ, ਕਮਾਲ ਦਾ ਸਾਰਾ ਸਿਸਟਮ ਚਲਾਉਂਦੇ ਆ। ਗੁਰੂ ਕਿਰਪਾ ਕਰੇ। ਆਜ਼ਾਦ ਵੈਬ ਟੀਵੀ ਆ, ਉਹ ਮਗਰ ਮੇਰਾ ਵੀਰ ਬੈਠਾ ਸਤਪਾਲ ਸੋਂ, ਨਗਰ ਪੰਡੋਰੀ ਤੋਂ। ਬਹੁਤ ਵੱਡਾ ਮਾਣ ਤੇ ਸਨਮਾਨ ਇਹਨਾਂ ਨੇ ਸਾਡੀ ਝੋਲੀ 'ਚ ਪਾਇਆ। ਛੋਟੇ ਛੋਟੇ ਕਲਿੱਪ ਕੱਟ ਕੇ ਜਿੰਨੇ ਇਹਨਾਂ ਨੇ ਪਾਏ ਆ ਨਾ, ਸਾਨੂੰ ਸਟੂਡੀਓ 'ਚ ਜਾਣਾ ਹੀ ਨਹੀਂ ਪਿਆ ਅਜੇ ਤੱਕ। ਲੋਕੀ ਕਹਿੰਦੇ ਸਟੂਡੀਓ 'ਚ ਕੈਸਟ ਕਰਾਓ, ਸਾਡਾ ਸਟੂਡੀਓ ਉਹ ਆਜ਼ਾਦ ਵੈਬ ਟੀਵੀ ਵਾਲੇ ਬੈਠੇ ਆ, ਤੇ ਜਿਹੜੀ ਇਹਨਾਂ ਕਲਿੱਪ ਕੱਟ ਕੇ ਪਾ ਦਿੱਤੀ, ਉਹ ਮਿਲੀਅਨ ਦੇ ਵਿੱਚ ਵਿਊ ਜਾਂਦਾ ਰਿਹਾ ਸਾਡਾ। ਮਿਲੀਅਨ ਤੱਕ ਲੋਕਾਂ ਨੇ ਵੇਖਿਆ, ਭਾਵੇਂ ਉਹ ਗ੍ਰੰਥੀ ਸਿੰਘਾਂ ਵਾਲੀ ਹੋਵੇ, ਭਾਵੇਂ ਭਾਈ ਅੰਮ੍ਰਿਤਪਾਲ ਸਿੰਘ ਵਾਲੀ ਹੋਵੇ, ਭਾਵੇਂ ਉਹ ਸਰਪੰਚੀ ਵਾਲੀ ਹੋਵੇ, ਉਹ ਇਹਨਾਂ ਦਾ ਬੜਾ ਵੱਡਾ ਯੋਗਦਾਨ ਹੈ ਤੇ ਬੜੇ ਇਮਾਨਦਾਰ ਹੈ ਆਪਣੇ ਕੰਮ ਦੇ ਪ੍ਰਤੀ। ਸੋ ਆਜ਼ਾਦ ਵੈਬ ਟੀਵੀ ਤੇ ਉਹਨਾਂ ਦਾ ਕੈਮਰਾ ਵੀ ਮੈਨ ਵੀਰ ਗੁਰਸੇਵਕ ਸਿੰਘ, ਬੜੀ ਕਿਰਪਾ, ਹੋਣਹਾਰ ਵੀਰ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੀ ਦਾਤ ਬਖਸ਼ਣ। ਆਓ ਸਾਰਿਆਂ ਦੀ ਅਰਦਾਸ ਇੱਕੋ ਵਾਰੀ ਕਰੀਏ ਤੇ ਹੱਥ ਜੋੜ ਕੇ ਆਖੋ, ਸਤਿਨਾਮ ਸ਼੍ਰੀ ਵਾਹਿਗੁਰੂ ਜੀ। 27 ਜੂਨ ਸੰਨ 1839 ਦਾ ਅੰਮ੍ਰਿਤ ਵੇਲਾ ਸੀ, ਜਦ ਪੰਜਾਬ ਦੀ ਧਰਤੀ ਨਾਲ ਇਤਿਹਾਸ ਦਾ ਸਭ ਤੋਂ ਵੱਡਾ ਭਾਣਾ ਵਾਪਰ ਚੁੱਕਾ ਸੀ। ਪੰਜਾਬੀਆਂ ਦਾ ਮਹਿਬੂਬ ਨੇਤਾ ਸ਼ੇਰੇ ਪੰਜਾਬ ਸਦਾ ਵਾਸਤੇ ਅੱਖਾਂ ਬੰਦ ਕਰ ਚੁੱਕਾ ਸੀ। ਉਹਦੀਆਂ ਅੱਖਾਂ ਕਾਹਦੀਆਂ ਬੰਦ ਹੋਈਆਂ? ਪੰਜਾਬ ਦੀ ਕਿਸਮਤ ਦੇ ਦਰਵਾਜ਼ੇ ਬੰਦ ਹੋਏ। ਆਪਾਂ ਇਹ ਨਹੀਂ ਕਹਿਣਾ ਵੀ ਪੰਜਾਬ ਦੀ ਕਿਸਮਤ ਦੇ ਦਰਵਾਜ਼ੇ ਖੁੱਲ੍ਹਣਗੇ, ਨਹੀਂ। ਪੰਜਾਬੀਓ, ਹੰਭਲਾ ਮਾਰ ਕੇ ਰੱਖੋ, ਕਿਸਮਤ ਤੁਹਾਡੇ ਹੱਥਾਂ ਦੇ ਵਿੱਚ ਹੀ ਆ। ਤੁਸੀਂ ਪੰਜਾਬ ਦੀ ਮਿੱਟੀ ਦੇ ਜਾਏ ਹੋ, ਆਪਣੀ ਮਿੱਟੀ ਨਾਲ ਮੋਹ ਕਰੋ, ਆਪਣੀ ਮਿੱਟੀ ਨਾਲ ਪਿਆਰ ਕਰੋ। ਗੱਲ ਫੇਰ ਉੱਥੇ ਨਿਭਣੀ ਆ, ਆਪਣੀ ਮਿੱਟੀ ਨੂੰ ਨਿੰਦਣਾ ਬੰਦ ਕਰੀਏ ਆਪਾਂ। ਸਭ ਤੋਂ ਪਹਿਲਾਂ ਜਿਹੜੇ ਲੋਕੀ ਇਹ ਕਹਿਣ ਲੱਗ ਪਏ ਵੀ ਪੰਜਾਬ ਦੇ ਵਿੱਚ ਹੈ ਹੀ ਕੱਖ ਨਹੀਂ, ਸਭ ਕੁਝ ਆ ਭਾਈ। ਜਿਹੜਾ ਪਿਓ ਜਿਹਨੇ ਸਾਰੀ ਉਮਰ ਜਿਹੜੇ ਕੰਮ ਤੋਂ ਰੋਟੀ ਖਾਧੀ ਹੋਵੇ, ਜਿਹੜਾ ਬਾਪ ਆਪਣੇ ਧੀਆਂ ਪੁੱਤਾਂ ਸਾਹਮਣੇ ਆਪਣਾ ਕੰਮ ਨਿੰਦਣ ਲੱਗ ਪਵੇ, ਇਹਦਾ ਮਤਲਬ ਉਸ ਬੰਦੇ ਨੇ ਸਾਰੀ ਉਮਰ ਨਿਕੰਮਾ ਕੰਮ ਹੀ ਕੀਤਾ। ਜਿਹਨੇ ਸਾਰੀ ਉਮਰ ਵਾਹੀ ਜੋਤੀ ਕੀਤੀ ਹੋਵੇ, ਤੇ ਵਾਹੀ ਜੋਤੀ ਕਰਨ ਵਾਲਾ ਬੰਦਾ ਭਾਵੇਂ ਉਹਨੇ ਥੋੜ੍ਹੀ ਕੀਤੀ, ਵੇਖੋ, ਪੈਸਾ ਕਰਮਾਂ ਦਾ ਹੈ, ਕਿਸੇ ਨੂੰ ਵੱਧ ਆ, ਕਿਸੇ ਨੂੰ ਘੱਟ ਆ। ਤੇ ਜਿਹੜੇ ਕੰਮ ਤੋਂ ਸਾਰੀ ਉਮਰ ਰੋਟੀ ਖਾਧੀ ਹੋਵੇ ਨਾ, ਉਸ ਕੰਮ ਨੂੰ ਕਦੀ ਆਪਣੀ ਔਲਾਦ 'ਚ ਖਲੋ ਕੇ ਨਾ ਭੰਡਿਓ। ਜਿਹਨੇ ਵਾਹੀ ਜੋਤੀ ਕੀਤੀ ਆ, ਕਦੀ ਆਪਣੀ ਔਲਾਦ 'ਚ ਖਲੋ ਕੇ ਕੰਮ ਨਾ ਆਖਿਓ ਵੀ ਇਹ ਕੋਈ ਕੰਮ ਆ। ਜਿਹਨੇ ਆਪਣੀ ਔਲਾਦ 'ਚ ਖਲੋ ਕੇ ਆਹ ਗੱਲ ਕਹਿ ਦਿੱਤੀ ਨਾ, ਆਹ ਕੋਈ ਕੰਮ ਆ, ਤੁਸੀਂ ਤੇ ਮਿੱਟੀਓ ਮਿੱਟੀ ਹੋ ਕੇ ਚਲੇ ਜਾਣਾ। ਨਿਆਣੇ ਕਦੀ ਮੋਢੇ ਤੇ ਕਹੀ ਰੱਖ ਕੇ ਤੇ ਮੂੰਹ ਮੋੜਨ ਨਹੀਂ ਜਾਂਦੇ ਅਗਲੇ, ਨੱਕਾ ਮੋੜਨ ਨਹੀਂ ਜਾਣਗੇ ਤੁਹਾਡੇ। ਮੈਂ ਕਿਹਾ ਪਾਪਾ ਕਹਿੰਦਾ ਕੋਈ ਕੰਮ ਆ। ਹੁਣ ਜਿਹੜੇ ਗ੍ਰੰਥੀ ਨੇ ਸਾਰੀ ਉਮਰ ਗੁਰਦੁਆਰਿਓਂ ਪੈਸੇ ਇਕੱਠੇ ਕਰ ਕਰਕੇ ਨਿਆਣੇ ਪਾਲੇ ਹੋਣ, ਉਹ ਨਿਆਣਿਆਂ 'ਚ ਖਲੋ ਕੇ ਆਖੇ, "ਛੱਡ ਠਾਂ, ਇਹ ਕੋਈ ਕੰਮ ਹੈ?" ਇਹਦਾ ਮਤਲਬ ਉਹਦੇ ਨਾਲੋਂ ਅਕਿਰਤ ਘਣ ਬੰਦਾ ਹੀ ਕੋਈ ਨਹੀਂ ਦੁਨੀਆ ਉੱਤੇ। ਪੈਸਾ ਵੱਧ ਘੱਟ, ਇਹ ਕਿਸਮਤ ਦੀਆਂ ਖੇਡਾਂ ਨੇ। ਤੇ ਜਿਹੜੇ ਕੰਮ ਤੋਂ ਰੋਟੀ ਖਾਧੀ ਹੋਵੇ, ਢਿੱਡ ਪਾਲਿਆ ਹੋਵੇ, ਬੱਚੇ ਪਾਲੇ ਹੋਣ, ਆਪਣੇ ਕੰਮ ਨੂੰ ਪੂਜਾ ਸਮਝਿਆ ਕਰੋ, ਕੰਮ ਨੂੰ ਕਦੀ ਨਾ ਨਿੰਦੋ। ਹਮੇਸ਼ਾ ਧੀਆਂ ਪੁੱਤਾਂ 'ਚ ਆਪਣੇ ਕੰਮ ਨੂੰ ਵੱਡਿਆਂ ਕਰਕੇ ਰੱਖੋ, ਬੱਚੇ ਤੁਹਾਡੇ ਤੇ ਮਾਣ ਕਰਨਗੇ। ਉਹਨਾਂ ਇਹੋ ਆਖਣਾ, "ਭਾਪੇ ਨੇ ਕੀਤਾ ਹੀ ਨਹੀਂ ਸਾਰੀ ਉਮਰ ਕੱਖ।" ਜਦੋਂ ਆਪਣੇ ਕੰਮ ਨੂੰ ਵੱਡਾ ਆਖੋਗੇ, ਬੱਚਾ ਤੁਹਾਡੇ ਤੇ ਮਾਣ ਕਰੇਗਾ, ਸਾਡੇ ਭਾਪੇ ਨੇ ਵਾਹੀ ਜੋਤੀ ਕੀਤੀ, ਸਾਡਾ ਭਾਪਾ ਕਿਸਾਨ ਸੀ, ਸਾਡਾ ਭਾਪਾ ਦੁਕਾਨਦਾਰੀ ਕਰਦਾ ਸੀ, ਉਹ ਫੌਜੀ ਸੀ, ਉਹ ਪੁਲਿਸ ਵਾਲਾ ਸੀ, ਉਹ ਬਿਜਲੀ ਮਹਿਕਮੇ 'ਚ ਕੰਮ ਕਰਦਾ ਸੀ। ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪੰਜਾਬ ਦੀ ਧਰਤੀ ਤੋਂ ਕੂਚ ਕਰ ਗਿਆ। ਪੰਜਾਬ ਦੀ ਮਿੱਟੀ ਦੇ ਮਾੜੇ ਦਿਨ ਸ਼ੁਰੂ ਹੋਏ, ਮਾੜੇ ਦਿਨ ਸ਼ੁਰੂ ਹੋਏ।
ਸ਼ੇਰੇ ਪੰਜਾਬ ਦੇ ਸਸਕਾਰ ਦੀ ਤਿਆਰੀ ਹੋਣ ਲੱਗੀ। ਮਹਾਰਾਜਾ ਰਣਜੀਤ ਸਿੰਘ ਦਾ ਸਸਕਾਰ ਹੋਣਾ ਏ ਡੇਰਾ ਸਾਹਿਬ। ਧਿਆਨ ਸਿੰਘ ਡੋਗਰੇ ਨੇ ਇੱਕ ਚਾਲ ਚੱਲੀ, ਰਾਤੋਂ ਰਾਤ ਉਹਨੇ 8-10 ਗੋਲੀਆਂ ਤਲਵਾਰ ਦੇ ਜ਼ੋਰ ਦੇ ਨਾਲ ਮਨਾਈਆਂ ਭਈ ਜਦੋਂ ਸ਼ੇਰੇ ਪੰਜਾਬ ਦਾ ਸਸਕਾਰ ਹੋਵੇ, ਤੁਸੀਂ ਸ਼ੇਰੇ ਪੰਜਾਬ ਦੀ ਚਿਖਾ ਦੇ ਵਿੱਚ ਸੜ ਕੇ ਮਰਨਾ ਨਾਲ। ਉਹਦੇ ਨਾਲ ਦੋ ਕੰਮ ਹੋ ਜਾਣਗੇ। ਇੱਕ ਤੇ ਸ਼ੇਰੇ ਪੰਜਾਬ ਦਾ ਇਹ ਪ੍ਰਭਾਵ ਲੋਕਾਂ 'ਚ ਜਾਊਗਾ ਕਿ ਸ਼ੇਰੇ ਪੰਜਾਬ ਸਿੱਖ ਨਹੀਂ ਸੀ ਹੈਗਾ, ਸ਼ੇਰੇ ਪੰਜਾਬ ਹਿੰਦੂ ਸੀ। ਉਹਦੇ ਟੱਬਰ ਵਿੱਚ ਵੀ ਸਾਰੀਆਂ ਗੱਲਾਂ ਚੱਲਦੀਆਂ ਸੀ, ਬੀਬੀਆਂ ਪਤੀ ਦੇ ਨਾਲ ਸਤੀ ਹੁੰਦੀਆਂ ਸੀ। ਇਹ ਕਾਰਾ ਕੀਤਾ ਧਿਆਨ ਸਿੰਘ ਡੋਗਰੇ ਨੇ। ਉਹਨਾਂ ਔਰਤਾਂ ਨੂੰ ਆਖਿਆ ਵੀ ਤੁਹਾਡਾ ਘਾਣ ਬੱਚਾ, ਤੁਹਾਡੇ ਪਿੱਛੇ ਮਾਂ ਬਾਪ ਮਾਰ ਦਿੱਤੇ ਜਾਣਗੇ ਜੇ ਸ਼ੇਰੇ ਪੰਜਾਬ ਦੀ ਚਿਖਾ ਦੇ ਵਿੱਚ ਤੁਸੀਂ ਨਾ ਸੜੀਆਂ ਤੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਅਰਥੀ ਨੂੰ ਰੱਖਿਆ ਗਿਆ ਬਾਹਰ-ਬਾਹਰ। ਸਾਰਾ ਦਿਨ ਲੋਕੀ ਲਾਈਨਾਂ ਲਾ ਕੇ ਆਉਂਦੇ ਰਹੇ, ਰੋਂਦੇ ਰਹੇ, ਪਿੱਟਦੇ ਰਹੇ, ਕਲਪਦੇ ਰਹੇ। ਲੋਕਾਂ ਨੇ ਰੋ ਰੋ ਕੇ ਅੱਖਾਂ 'ਚੋਂ ਹੰਝੂ ਮੁਕਾ ਲਏ। ਹੁਣ ਜਿਹੜੇ ਬੰਦੇ ਦੇ ਘਰ ਜਾਈਏ, ਕੋਈ ਬੰਦਾ ਚੜ੍ਹਾਈ ਕਰ ਜਾਵੇ, ਉਹਦੇ ਨਾਲ ਜਿੰਨਾ ਜਿੰਨਾ ਕੋਈ ਵਰਤਿਆ ਹੋਵੇ, ਫਿਰ ਉਹ ਗੱਲ ਦੱਸਦਾ ਹੀ ਹੈ ਨਾ, ਫਲਾਣਾ ਸਿਆਂ ਮੈਨੂੰ ਤੇ ਕੱਲ੍ਹ ਮਿਲਿਆ ਸੀ ਇਹ, ਮੋਟਰਸਾਈਕਲ ਤੇ ਜਾਂਦਾ ਸੀ, ਮੈਨੂੰ ਹੱਥ ਹਿਲਾ ਕੇ ਗਿਆ। ਫਲਾਣਾ ਸਿਆਂ ਕੱਲ੍ਹ ਤੇ ਇਹਨੇ ਮੈਨੂੰ ਫੋਨ ਕੀਤਾ, ਕਹਿੰਦਾ ਚੰਗਾ ਭਲਾ ਹੈ। ਹੁਣ ਲੋਕੀ ਆਪੋ ਆਪਣੀਆਂ ਗੱਲਾਂ ਦੱਸਣ ਸ਼ੇਰੇ ਪੰਜਾਬ ਦੇ ਸਰੀਰ ਦੇ ਕੋਲ। ਇੱਕ ਬੁੱਢੇ ਨੇ ਖੁੰਡੀ ਹੱਥ 'ਚ ਫੜੀ ਤੇ ਖੁੰਡੀ ਫੜ ਕੇ ਰੋ ਕੇ ਉੱਚੀ ਸਾਰੀ ਕਹਿੰਦਾ, "ਉਹ ਮੇਰਾ ਪੁੱਤ ਮਰ ਗਿਆ।" ਲੋਕਾਂ ਆਖਿਆ, "ਤੇਰਾ ਬਾਪੂ, ਤੇਰਾ ਪੁੱਤ, ਤੂੰ ਇਹਦਾ ਬਾਪੂ?" ਉਹਨੇ ਆਖਿਆ, "ਹਾਂ।" ਉਹ ਜਦੋਂ ਪੰਜਾਬ 'ਚ ਕਾਲ ਪਿਆ ਨਾ, ਤੇ ਸਾਡੇ ਘਰੋਂ ਦਾਣੇ ਮੁੱਕ ਗਏ, ਤੇ ਮੈਂ ਦਾਣੇ ਲੈਣ ਚਲ ਗਿਆ ਖਜ਼ਾਨੇ ਦੇ ਵਿੱਚੋਂ, ਜਿੱਥੇ ਮੋਦੀ ਬੈਠਾ ਸੀ। ਕਹਿੰਦਾ, ਮੈਂ ਵੱਡੀ ਸਾਰੀ ਪੰਡ ਭਰ ਲਈ। ਉਹ ਬੁੱਢਾ ਦੱਸੇ ਫਿਰ ਖਲੋਤਾ ਖਲੋਤਾ, ਨਾਲੇ ਰੋਈ ਜਾਵੇ। ਕਹਿੰਦਾ, ਮੈਂ ਪੰਡ ਭਰ ਲਈ ਤੇ ਪੰਡ ਭਾਰੀ ਹੋ ਗਈ ਤੇ ਪੰਡ ਮੇਰੇ ਕੋਲ ਚੁੱਕੀ ਨਾ ਜਾਵੇ। ਮੇਰਾ ਪੋਤਰਾ ਆਖੇ, "ਦਾਦਾ, ਪੰਡ ਨਹੀਂ ਚੁੱਕਦਾ।" ਕਹਿੰਦਾ, ਮੈਂ ਰੋ ਕੇ ਆਖਿਆ, "ਪੁੱਤ, ਕਿਤੇ ਮੇਰਾ ਪੁੱਤ ਜੀਂਦਾ ਹੁੰਦਾ ਤਾਂ ਉਹਨੇ ਪੰਡ ਘਰ ਛੱਡ ਆਉਣੀ ਸੀ। ਅੱਜ ਮੇਰਾ ਪੁੱਤ ਮਰ ਗਿਆ, ਮੇਰੀ ਪੰਡ ਚੁੱਕਣ ਵਾਲਾ ਕੋਈ ਨਹੀਂ ਹੈਗਾ।" ਕਹਿੰਦਾ, ਇੰਨੇ ਚਿਰ ਨੂੰ ਸਾਹਮਣੇ ਇੱਕ ਬੰਦਾ ਆਇਆ, ਚਾਦਰ ਨਾਲ ਮੂੰਹ ਸਿਰ ਲਪੇਟਿਆ, ਉਹਨੇ ਮੇਰੀ ਪੰਡ ਚੁੱਕੀ, ਦਾਣਿਆਂ ਵਾਲੀ ਸਿਰ ਤੇ ਰੱਖ ਲਈ ਤੇ ਮੈਨੂੰ ਲੈ ਕੇ ਘਰ ਆ ਗਿਆ। ਤੇ ਤੁਰਨ ਲੱਗਿਆ, ਕਹਿੰਦਾ, "ਬਾਪੂ, ਭੜੋਲੇ 'ਚ ਦਾਣੇ ਪਾ ਦਿੰਨਾ।" ਭੜੋਲੇ 'ਚ ਦਾਣੇ ਪਾ ਕੇ ਤੇ ਮੁੰਡਾ ਤੁਰਨ ਲੱਗਾ। ਤੇ ਮੈਂ ਨਾ ਗੁੱਟ ਘੁੱਟ ਕੇ ਫੜ ਕੇ ਆਖਿਆ, "ਨੌਜਵਾਨਾ, ਤੂੰ ਕੌਣ ਆ ਜਿਹਨੇ ਮੇਰੇ ਦਾਣੇ ਚੁੱਕ ਕੇ ਘਰ ਲੈ ਆਂਦੇ?" ਤੇ ਉਹ ਮੁੰਡਾ ਕਹਿੰਦਾ, "ਮੇਰਾ ਮੂੰਹ ਨਾ ਹੀ ਵੇਖੇਂ ਤੇ ਚੰਗੀ ਗੱਲ ਆ।" ਕਹਿੰਦਾ, ਮੈਂ ਜ਼ਬਰਦਸਤੀ ਖਿੱਚ ਕੇ ਮੂੰਹ ਤੋਂ ਚਾਦਰ ਲਾਹੀ। ਕਹਿੰਦਾ, ਮੇਰੀ ਹੈਰਾਨੀ ਦਾ ਕੋਈ ਟਿਕਾਣਾ ਨਾ ਰਿਹਾ। ਆਹ ਜਿਹੜਾ ਸ਼ੇਰੇ ਪੰਜਾਬ ਮਿੱਟੀ ਹੋ ਕੇ ਪਿਆ ਨਾ, ਇਹ ਮੇਰਾ ਪੁੱਤ ਬਣ ਕੇ ਤੇ ਉਦਣ ਮੇਰੀ ਪੰਡ ਚੁੱਕ ਕੇ ਮੇਰੇ ਘਰ ਛੱਡ ਕੇ ਆਇਆ, ਮੇਰਾ ਤੇ ਪੁੱਤ ਮਰ ਗਿਆ।
ਹੱਥ ਜੋੜ ਦੇ
ਸ਼ੇਰੇ ਪੰਜਾਬ ਦੀ ਅਰਥੀ ਉਹਦੇ ਪੁੱਤ ਪੋਤਰਿਆਂ ਨੇ ਚੁੱਕੀ, ਮਾਤਮੀ ਵਾਜਾ ਵੱਜਾ, ਸਸਕਾਰ ਵਾਲੀ ਜਗ੍ਹਾ ਦੇ ਉੱਤੇ ਆਏ, ਲੋਕਾਂ ਝੁਰਮਟ ਪਾ ਕੇ ਚੀਕ ਚਿਹਾੜਾ ਮਚਾਇਆ, ਰੱਜ ਕੇ ਲੋਕ ਰੋਏ। ਰਾਣੀ ਪਹਾੜਨ ਕਹਿੰਦੀ, ਮੈਂ ਸ਼ੇਰੇ ਪੰਜਾਬ ਦੀ ਅਰਥੀ ਦੇ ਵਿੱਚ ਬਹਿ ਕੇ ਨਾਲ ਸੜਨਾ, ਬਾਕੀ ਘੇਰੇ ਘੇਰੇ ਬਹਿ ਜਾਣਗੀਆਂ। ਉਹ ਜਿਹੜੀਆਂ ਰਾਤ ਧਿਆਨ ਸਿੰਘ ਡੋਗਰੇ ਨੇ ਤਲਵਾਰ ਦੇ ਜ਼ੋਰ ਨਾਲ ਰਾਣੀਆਂ ਤਿਆਰ ਕੀਤੀਆਂ ਸੀ। ਰਾਣੀ ਪਹਾੜਨ ਨੇ ਸ਼ੇਰੇ ਪੰਜਾਬ ਦਾ ਸਿਰ ਚੁੱਕ ਕੇ ਆਪਣੀ ਗੋਦੀ ਵਿੱਚ ਰੱਖਿਆ। ਬੜਾ ਭਿਆਨਕ ਤੇ ਡਰਾਵਣਾ ਮੰਜ਼ਰ ਸੀ ਕਿ ਪੰਜਾਬ ਦੀ ਕਿਸਮਤ ਤੇ ਸੜਨੀ ਸੜਨੀ ਆ, ਉਹ ਜਿਉਂਦੀਆਂ ਜਾਗਦੀਆਂ ਦਾ ਕੀ ਕਸੂਰ ਹੈ ਜਿਹੜੀਆਂ ਨਾਲ ਸੜ ਚੱਲੀਆਂ। ਉਹ ਸਜ ਧਜ ਕੇ ਘੇਰੇ ਘੇਰੇ ਬੈਠੀਆਂ। ਰਾਣੀ ਪਹਾੜਨ ਨੂੰ ਪਤਾ ਨਹੀਂ ਕਿੱਥੋਂ ਜੋਸ਼ ਆਇਆ, ਉਹਨੇ ਸ਼ੇਰੇ ਪੰਜਾਬ ਦੀ ਅਰਥੀ ਦੇ ਉੱਤੇ ਬੈਠਿਆਂ ਬੈਠਿਆਂ ਦੂਰ ਖਲੋਤੇ ਧਿਆਨ ਸਿੰਘ ਨੂੰ ਆਵਾਜ਼ ਮਾਰ ਕੇ ਆਖਿਆ, ਧਿਆਨ ਸਿਆਂ, ਇੱਧਰ ਆਈਂ ਜਰਾ। ਧਿਆਨ ਸਿੰਘ ਚਾਰ ਪੈਰ ਪੁੱਟ ਕੇ ਨੇੜੇ ਆਇਆ। ਧਿਆਨ ਸਿਆਂ, ਆਪਣਾ ਹੱਥ ਫੜਾ। ਬੇਈਮਾਨੀ ਦੇ ਪੁਤਲੇ ਧਿਆਨ ਸਿੰਘ ਡੋਗਰੇ ਨੇ ਆਪਣਾ ਹੱਥ ਰਾਣੀ ਪਹਾੜਨ ਨੂੰ ਫੜਾਇਆ। ਰਾਣੀ ਪਹਾੜਨ ਨੇ ਧਿਆਨ ਸਿੰਘ ਡੋਗਰੇ ਦਾ ਗੁੱਟ ਘੁੱਟ ਕੇ ਫੜ ਕੇ ਸ਼ੇਰੇ ਪੰਜਾਬ ਦੀ ਛਾਤੀ ਤੇ ਰੱਖ ਕੇ ਆਖਿਆ, ਆਪਣੇ ਮਰੇ ਮਹਾਰਾਜੇ ਦੀ ਸਹੁੰ ਖਾ, ਤੂੰ ਪੰਜਾਬ ਨਾਲ ਕਦੀ ਧੋਖਾ ਨਹੀਂ ਕਰੇਂਗਾ, ਪੰਜਾਬ ਨਾਲ ਗਦਾਰੀ ਨਹੀਂ ਕਰੇਂਗਾ, ਪੰਜਾਬ ਦਾ ਵਫਾਦਾਰ ਰਹੇਂਗਾ। ਰਾਜ ਭਾਗ ਦਾ ਲਾਲਚੀ ਬੰਦਾ ਕਿਸੇ ਦਾ ਸਕਾ ਨਹੀਂ, ਨਾ ਉਹ ਮਹਾਰਾਜੇ ਦਾ ਸਕਾ, ਨਾ ਉਹ ਧੀਆਂ ਦਾ ਸਕਾ, ਨਾ ਪੁੱਤ ਦਾ ਸਕਾ, ਨਾ ਗੁਰੂ ਦਾ ਸਕਾ। ਧਿਆਨ ਸਿੰਘ ਡੋਗਰੇ ਨੇ ਸਹੁੰ ਖਾ ਕੇ ਆਖਿਆ, ਕਹਿੰਦਾ, ਲੋਕੋ, ਮੈਂ ਮਰਦੇ ਦਮ ਤੱਕ ਪੰਜਾਬ ਦਾ ਵਫਾਦਾਰ ਰਵਾਂਗਾ। ਤੇ ਜਿਹੜੀ ਵਫਾ ਉਹਨੇ ਕੀਤੀ ਆ, ਤੁਹਾਡੇ ਸਾਰਿਆਂ ਸਾਹਮਣੇ ਆ, ਉਹ ਇੱਕ ਵੱਖਰਾ ਚੈਪਟਰ ਆ। ਰਾਣੀ ਪਹਾੜਨ ਨੇ ਧਿਆਨ ਸਿੰਘ ਨੂੰ ਆਖਿਆ, ਧਿਆਨ ਸਿਆਂ, ਮਰੇ ਬੰਦੇ ਦੀ ਸਹੁੰ ਝੂਠੀ ਨਹੀਂ ਖਾਧੀ ਜਾ ਸਕਦੀ। ਧਿਆਨ ਸਿੰਘ ਡੋਗਰਾ ਪਛਾਂਹ ਹੋਇਆ, ਅਰਦਾਸਾ ਸੋਧਿਆ ਗਿਆ। ਮਹਾਰਾਜਾ ਖੜਕ ਸਿੰਘ ਨੇ ਚਿਖਾ ਨੂੰ ਅੱਗ ਲਾਈ। ਅੱਗ ਦੀਆਂ ਉੱਚੀਆਂ ਉੱਚੀਆਂ ਲਪਟਾਂ ਉੱਠੀਆਂ। ਸ਼ੇਰੇ ਪੰਜਾਬ ਦਾ ਸਰੀਰ ਸੜਨ ਲੱਗਾ ਤੇ ਘੇਰੇ ਘੇਰੇ ਬੈਠੀਆਂ ਰਾਣੀਆਂ ਵੀ ਸੜਨ ਲੱਗੀਆਂ। ਜਦੋਂ ਘੇਰੇ ਘੇਰੇ ਬੈਠੀਆਂ ਰਾਣੀਆਂ ਸੜਨ ਲੱਗੀਆਂ, ਦੂਰ ਖਲੋਤਾ ਧਿਆਨ ਸਿੰਘ ਡੋਗਰਾ ਆਪਣੇ ਮੂੰਹ ਤੇ ਹੱਥ ਫੇਰ ਕੇ ਸ਼ੈਤਾਨੀ ਹਾਸਾ ਹੱਸ ਛੱਡਿਆ ਕਰੇ, ਲੋਕ ਰੋ ਛੱਡਿਆ ਕਰਨ। ਭਿਆਨਕ ਤੇ ਡਰਾਉਣਾ ਮੰਜ਼ਰ ਬਣ ਚੁੱਕਾ ਸੀ। ਧਿਆਨ ਸਿੰਘ ਡੋਗਰਾ ਭੱਜ ਕੇ ਸ਼ੇਰੇ ਪੰਜਾਬ ਦੀ ਚਿਖਾ ਵੱਲ ਨੂੰ ਆਇਆ। ਕਹਿੰਦਾ, ਸ਼ੇਰੇ ਪੰਜਾਬ, ਮੈਂ ਵੀ ਮਰਨ ਲੱਗਾ, ਮੈਂ ਵੀ ਲੱਗਾ ਜੇ ਛਾਲ ਮਾਰਨ, ਆ ਗਿਆ ਜੇ ਤੁਹਾਡਾ ਧਿਆਨ ਸਿੰਘ ਮਗਰ। ਜਦੋਂ ਧਿਆਨ ਸਿੰਘ ਬਿਲਕੁਲ ਨੇੜੇ ਗਿਆ ਤੇ ਧਿਆਨ ਸਿੰਘ ਦੇ ਭਾਈ ਗੁਲਾਬ ਸਿੰਘ ਨੇ ਭੱਜ ਕੇ ਜਾ ਕੇ ਜੱਫੀ ਪਾ ਕੇ ਤੇ ਧਿਆਨ ਸਿੰਘ ਧੂਹ ਕੇ ਪਛਾਂਹ ਲਿਆ ਕੇ ਆਖਿਆ, ਧਿਆਨ ਸਿਆਂ, ਜੇ ਤੂੰ ਮਰ ਗਿਓ, ਪੰਜਾਬ ਦਾ ਰਾਜ ਭਾਗ ਕਿਹਨੇ ਸਾਂਭਣਾ ਏ? ਅਸਲ 'ਚ ਨਿਸ਼ਾਨਾ ਇਹ ਸੀ ਵੀ ਜੇ ਤੂੰ ਮਰ ਗਿਓ ਤੇ ਇਹਨਾਂ ਦੀ ਜੜ੍ਹੀਂ ਤੇਲ ਕਿਹਨੇ ਦੇਣਾ?
ਮੋਟੇ ਮੋਟੇ ਗਲੇਡੂ ਧਿਆਨ ਸਿੰਘ ਨੇ ਸੁੱਟੇ, ਜਿਹਨੂੰ ਆਮ ਸਾਡੀ ਪੇਂਡੂ ਭਾਸ਼ਾ 'ਚ ਕਹਿ ਦਿੰਦੇ ਮਗਰਮੱਛ ਦੇ ਹੰਝੂ ਰੋਂਦਾ ਈ ਫਲਾਣਾ ਸਿੰਘ। ਮੈਂ ਪੜ੍ਹਨ ਦਾ ਯਤਨ ਕੀਤਾ ਵੀ ਮਗਰਮੱਛ ਵੀ ਰੋਂਦਾ ਹੋਊਗਾ, ਤਦ ਹੀ ਲੋਕਾਂ ਨੇ ਕਹਾਣੀ ਬਣਾਈ ਨਾ ਮਗਰਮੱਛ ਦੇ ਹੰਝੂ। ਮਗਰਮੱਛ ਨਹੀਂ ਰੋਂਦਾ ਕਦੀ ਵੀ, ਕਦੀ ਵੀ। ਅਸਲ 'ਚ ਮਗਰਮੱਛ ਜਦੋਂ ਆਪਣਾ ਸ਼ਿਕਾਰ ਖਾ ਲੈਂਦਾ ਹੈ ਨਾ, ਉਹ ਚਿੱਥ ਕੇ ਨਹੀਂ ਖਾਂਦਾ, ਉਹ ਸਬੂਤਾ ਲੰਘਾ ਜਾਂਦਾ ਹੈ। ਪੱਕੀ ਗੱਲ ਹੈ, ਤੁਹਾਨੂੰ ਵੀ ਪਤਾ। ਜਦੋਂ ਮਗਰਮੱਛ ਆਪਣੇ ਸ਼ਿਕਾਰ ਨੂੰ ਸਬੂਤਾ ਲੰਘਾ ਗਿਆ, ਫਿਰ ਉਹ ਪਾਣੀ ਵਿੱਚੋਂ ਬਰੇਤੇ ਤੇ ਆ ਜਾਂਦਾ ਹੈ। ਉਹ ਇੰਨੇ ਜ਼ੋਰ ਦੇ ਨਾਲ ਆਪਣੇ ਸਰੀਰ ਨੂੰ ਪਲਟੀਆਂ ਦਿੰਦਾ ਹੈ ਕਿ ਜਿਹੜਾ ਸ਼ਿਕਾਰ ਉਹਨੇ ਖਾਧਾ ਹੁੰਦਾ ਹੈ, ਉਹ ਟੋਟੇ ਟੋਟੇ ਹੋ ਕੇ ਉਹਦੇ ਸਰੀਰ ਦੇ ਵਿੱਚ ਟੁੱਟਦਾ ਹੈ। ਤੇ ਜਦੋਂ ਮਗਰਮੱਛ ਪੂਰੀ ਤਰ੍ਹਾਂ ਹੰਬ ਜਾਂਦਾ ਹੈ ਨਾ, ਤੇ ਹੰਬਣ ਤੋਂ ਬਾਅਦ ਉਹ ਮੂੰਹ ਅੱਡ ਕੇ ਤੇ ਇੱਕ ਥਾਂ ਤੇ ਬਹਿ ਜਾਂਦਾ ਹੈ। ਹੰਬਿਆ ਜ਼ਿਆਦਾ ਹੋਣ ਕਰਕੇ ਉਹਦੀਆਂ ਅੱਖਾਂ ਚੋਂ ਤ੍ਰਿਪ ਤ੍ਰਿਪ ਕਰਕੇ ਪਾਣੀ ਵਗਦਾ। ਲੋਕੀ ਕਹਿੰਦੇ ਮਗਰਮੱਛ ਰੋਂਦਾ ਵਾ। ਮਗਰਮੱਛ ਨਹੀਂ ਰੋਂਦਾ, ਅਸਲ 'ਚ ਉਹ ਸ਼ਿਕਾਰ ਖਾਧੇ ਜਾਣ ਦੀ ਖੁਸ਼ੀ ਮਨਾਉਂਦਾ ਵਾ। ਜਿਹੜਾ ਬੰਦਾ ਲੋੜ ਤੋਂ ਜ਼ਿਆਦਾ ਪਖੰਡ ਕਰੇ, ਅੰਦਰ ਦਰਦ ਨਾ ਹੋਵੇ, ਲੋਕੀ ਕਹਿੰਦੇ ਮਗਰਮੱਛ ਦੇ ਹੰਝੂ ਰੋਂਦਾ ਹੈ। ਧਿਆਨ ਸਿੰਘ ਡੋਗਰਾ ਮਗਰਮੱਛ ਦੇ ਹੰਝੂ ਰੋਇਆ, ਲੋਕ ਰੋਏ। ਜਦੋਂ ਸਾਰੇ ਰੋ ਰਹੇ ਸੀ ਤੇ ਇੱਕ ਨੁੱਕਰ ਦੇ ਵਿੱਚ ਇੱਕ ਅਬਲਾ ਬੈਠੀ ਸੀ, ਰੱਜ ਕੇ ਸੋਹਣੀ, ਰੱਜ ਕੇ ਸੁਹੱਪਣ ਉਹਦੇ ਚਿਹਰੇ ਉੱਤੇ। ਇਹ ਹੈ ਪੰਜਾਬ ਦੀ ਮਹਾਰਾਣੀ, ਮਹਾਰਾਣੀ ਜਿੰਦ ਕੌਰਾਂ। ਜਿੰਦਾਂ ਨੇ ਆਪਣੇ ਖੁੱਲ੍ਹੇ ਵਾਲਾਂ ਨੂੰ ਮੋਢਿਆਂ ਦੇ ਉੱਤੋਂ ਸੰਭਲ ਕੇ ਹੱਥ ਫੇਰਿਆ ਤੇ ਆਵਾਜ਼ ਮਾਰ ਕੇ ਕਹਿੰਦੀ, "ਜਿੰਦਾਂ, ਤੂੰ ਸਿਰੋਂ ਨੰਗੀ ਹੋ ਗਈ ਅੱਜ, ਸਿਰੋਂ ਨੰਗੀ ਹੋ ਗਈ।" ਸਿਰੋਂ ਨੰਗੀ ਹੋਣ ਦਾ ਮਤਲਬ ਹੈ ਤੇਰਾ ਸਾਰਾ ਕੁਝ ਹੀ ਉੱਜੜ ਗਿਆ। ਜਿੰਦਾਂ, ਤੇਰੀ ਸਰਦਾਰੀ ਜਾਂਦੀ ਰਹੀ। ਉੱਠ ਤਾਂ ਕਮਲੀਏ, ਕਿਹਦੇ ਆਸਰੇ ਜ਼ਿੰਦਗੀ ਕੱਟਣੀ ਆ? ਜਿਹਦੇ ਆਸਰੇ ਕੱਟਣੀ ਉਹ ਤੇ ਮਰ ਗਿਆ। ਮਾਰ ਛਾਲ ਤੂੰ ਵੀ ਮਗਰ ਤੇ ਤੂੰ ਵੀ ਮਿੱਟੀ ਹੋ ਜਾ। ਸਿਆਣੇ ਬੈਠੇ ਹੋ, ਬੰਦੇ ਦੀ ਸਰਦਾਰੀ ਆਪਣੀ ਔਰਤ ਨਾਲ, ਔਰਤ ਦੀ ਸਰਦਾਰੀ ਆਪਣੇ ਮਰਦ ਨਾਲ। ਜਿਉਂਦੇ ਜੀ ਜੋ ਮਰਜ਼ੀ ਕਿਸੇ ਨੂੰ ਕਹਿ ਦੇਵੇ ਵੀ ਤੂੰ ਆ ਤੁਰਿਆ ਜਾ, ਤੇਰੀ ਨਹੀਂ ਪਰਵਾਹ ਕਰਦੀ, ਉਹ ਵੀ ਕਹਿੰਦੀ ਜਾ ਤੁਰਿਆ ਜਾ, ਤੇਰੀ ਪਰਵਾਹ ਨਹੀਂ ਕਰਦੇ। ਤੇ ਯਾਦ ਰੱਖੋ, ਜਿੱਦਣ ਦੋਵਾਂ ਚੋਂ ਇੱਕ ਨਾ ਨਾ ਹੋਇਆ, ਪਤਾ ਤੇ ਉਦਣ ਲੱਗਣਾ ਕਿਹੜੇ ਭਾਅ ਪੈਂਦੀ ਆ। ਬੰਦਾ ਆਪਣੀ ਔਰਤ ਨਾਲ, ਔਰਤ ਆਪਣੇ ਮਰਦ ਦੇ ਨਾਲ, ਦੋਵੇਂ ਇੱਕ ਦੂਜੇ ਦਾ ਜ਼ਿੰਦਗੀ ਦਾ ਸਭ ਤੋਂ ਵੱਡਾ ਸਹਾਰਾ ਨੇ। ਠੀਕ ਹੈ, ਜਦੋਂ ਧੀਆਂ ਪੁੱਤ ਵੱਡੇ ਹੋਣ ਲੱਗਦੇ, ਪੁੱਤ ਚੰਗਾ ਲੱਗਣ ਲੱਗ ਪੈਂਦਾ, ਪਰ ਜਿਹਦੇ ਲੜ ਲੱਗੇ ਹੋਈਏ, ਉਹ ਫਿਰ ਵੀ ਪਹਿਲੇ ਨੰਬਰ ਤੇ ਹੁੰਦਾ ਵਾ। ਪੁੱਤ ਤੇ ਟਾਈਮ ਲਾਊ ਉੱਠਣ ਲੱਗਿਆਂ, ਪਰ ਜਿਹਦੇ ਲੜ ਲੱਗੇ ਲਾਈਏ, ਉਹ ਮਾੜਾ ਹੋਵੇ, ਚੰਗਾ ਹੋਵੇ, ਉਹ ਦੁੱਖ ਭੱਜ ਕੇ ਵੰਡਾਊਗਾ, ਜਿੱਦਾਂ ਦਾ ਮਰਜ਼ੀ ਹੋਵੇ। ਇਹ ਦੁਨੀਆ ਦੀ ਗਰੰਟੀ ਹੈ। ਮਹਾਰਾਣੀ ਜਿੰਦਾਂ ਨੇ ਆਖਿਆ, "ਜਿੰਦਾ ਉੱਠ, ਤੇਰਾ ਤੇ ਸਾਰਾ ਕੁਝ ਹੀ ਉੱਜੜ ਗਿਆ ਕਮਲੀਏ, ਮਾਰ ਦੇ ਛਾਲ।" ਜਿੰਦਾਂ ਨੇ ਅੱਖਾਂ ਬੰਦ ਕੀਤੀਆਂ, ਸਾਹਮਣੇ ਪਤੀ ਦਾ ਸਿਵਾ ਬਲੇ। ਜਿੰਦਾਂ ਨੂੰ ਉਹ ਦਿਨ ਚੇਤੇ ਆਇਆ ਜਿੱਦਣ ਜਿੰਦਾਂ ਵਾਸਤੇ ਮਹਾਰਾਜਾ ਰਣਜੀਤ ਸਿੰਘ ਦਾ ਰਿਸ਼ਤਾ ਆਇਆ ਸੀ ਪਹਿਲੇ ਦਿਨ।
ਤੇ ਰਿਸ਼ਤਾ ਕਰਾਇਆ ਸੀ ਮਹਾਰਾਣੀ ਜਿੰਦਾਂ ਦੇ ਸਕੇ ਭਣਵਈਏ ਜਵਾਲਾ ਸਿੰਘ ਸੰਧੂ ਨੇ। ਉਹ ਪਿੰਡ ਪੜਾਣਾ ਬਾਰਡਰ ਦੇ ਉੱਤੇ, ਇਧਰਲੇ ਬੰਨੇ ਨੌਸ਼ਹਿਰਾ ਢਾਲਾ ਵਾ, ਨੌਸ਼ਹਿਰੇ ਢਾਲੇ ਦੇ ਸਾਹਮਣੇ ਜਿਹੜਾ ਪਾਕਿਸਤਾਨ 'ਚ ਪਿੰਡ ਆ, ਉਹ ਪੜਾਣਾ ਪਿੰਡ ਆ। ਮਹਾਰਾਣੀ ਜਿੰਦਾਂ ਦੀ ਭੈਣ ਪਿੰਡ ਪੜਾਣੇ ਵਿਆਹੀ ਸੀ ਤੇ ਪੜਾਣੇ ਪਿੰਡ ਦਾ ਸੀ ਜਵਾਲਾ ਸਿੰਘ। ਜਵਾਲਾ ਸਿੰਘ ਨੇ ਰਿਸ਼ਤਾ ਕਰਾਇਆ ਸੀ ਜਿੰਦਾਂ ਦਾ ਮਹਾਰਾਜਾ ਰਣਜੀਤ ਸਿੰਘ ਨੂੰ। ਮਾਂ ਪਿਓ ਨਹੀਂ ਸੀ ਮੰਨਦੇ, ਪਰ ਭਣਵਈਏ ਨੇ ਜ਼ੋਰ ਦੇ ਕੇ ਆਖਿਆ, "ਓ ਰਿਸ਼ਤਾ ਕਰ ਲਓ, ਪੰਜਾਬ ਦੀ ਪਟਰਾਣੀ ਬਣੂਗੀ ਤੁਹਾਡੀ ਧੀ।" ਮਾਂ ਨੇ ਆਖਿਆ ਸੀ, "ਜਵਾਲਾ ਸਿਆਂ, ਸ਼ੇਰੇ ਪੰਜਾਬ ਮੇਰੀ ਧੀ ਰਾਣੀ ਤੋਂ ਤਿੰਨ ਗੁਣਾ ਉਮਰ ਵਿੱਚ ਵੱਡਾ ਵਾ, ਤਿੰਨ ਗੁਣਾ, ਉਹ ਪੋਤਰੀ ਦੀ ਉਮਰ ਦੀ ਆ।" ਤੇ ਜਵਾਈ ਨੇ, ਭਣਵਈਏ ਨੇ ਜ਼ੋਰ ਪਾ ਕੇ ਆਖਿਆ, "ਉਮਰਾਂ ਦੀ ਕਿਹੜੀ ਗੱਲ ਆ, ਉਮਰਾਂ ਤੇ ਵੱਡੀਆਂ ਛੋਟੀਆਂ ਹੁੰਦੀਆਂ ਨੇ, ਸੁੱਖ ਵੇਖੋ ਸੁੱਖ, ਤੁਹਾਡੀ ਧੀ ਰਾਜ ਕਰੂਗੀ ਦੁਨੀਆ ਉੱਤੇ।" ਮਾਰੋ ਹਾਂ ਝਾਤੀ, ਅੱਜ ਵੀ ਸੁੱਖ ਨੂੰ ਭੱਜ ਭੱਜ ਕੇ ਪੈਂਦੇ ਆ, ਬੰਦੇ ਦੇ ਕਰਤੂਤਾਂ ਨੂੰ ਥੋੜ੍ਹਾ ਅਸੀਂ ਕਿਤੇ ਪੈਂਦੇ ਆ। ਅਸੀਂ ਕੋਠੀ ਵੇਖ ਕੇ, ਗੱਡੀ ਵੇਖ ਕੇ ਰਿਸ਼ਤਾ ਤੇ ਕਰ ਦਿੱਤਾ, ਤੇ ਮੁੰਡਾ ਭਾਵੇਂ ਸਾਰੇ ਜਹਾਨ ਦਾ ਚਿੱਟਾ ਪੀ ਕੇ ਕਿਉਂ ਨਾ ਮਰੇ ਨਾ ਹੋਵੇ। ਸਾਨੂੰ ਸਭ ਤੋਂ ਵੱਡੀ ਮਾਰ ਵੱਜੀ ਬਾਹਰ ਦੇ ਨਾਂ ਨੂੰ। ਅਸੀਂ 18-18 ਸਾਲਾਂ ਦੀਆਂ ਧੀਆਂ ਜਿਨ੍ਹਾਂ ਨੇ ਪਲੱਸ 2 ਕੀਤੀ, ਅਸੀਂ 60-60 ਸਾਲਾਂ ਦੇ ਬੁੱਢਿਆਂ ਨਾਲ ਵਿਆਹ ਕੇ ਕੈਨੇਡਾ, ਅਮਰੀਕਾ ਤੇ ਇੰਗਲੈਂਡ ਤੋਰ ਦਿੱਤੀਆਂ। ਲਾਲਚ ਆਪਣਾ ਵੀ ਜਿੱਦਣ ਇਹ ਜਹਾਜ਼ੇ ਚੜ੍ਹ ਕੇ ਜਾਊਗੀ, ਮਗਰ ਅਸੀਂ ਵੀ ਜਾਵਾਂਗੇ। ਕਈਆਂ ਨੇ ਆਪਣੇ ਪੁੱਤ ਸੈੱਟ ਕਰਨ ਵਾਸਤੇ ਆਪਣੀਆਂ ਧੀਆਂ ਦੀ ਬਲੀ ਦਿੱਤੀ। ਆਪਣੇ ਪੁੱਤ ਨੂੰ ਨਹੀਂ ਕਹਿੰਦੇ ਵੀ ਤੂੰ ਵੀ ਪੁੱਤ ਕੋਈ ਕਰਤੂਤ ਕਰ ਲਾ, ਤੂੰ ਵੀ ਕੋਈ ਕੰਮ ਕਰ ਲਾ, ਤੂੰ ਵੀ ਕੋਈ ਅਕਲ ਸਿੱਖ ਲਾ। ਧੀ ਦੀ ਬਲੀ ਦੇ ਕੇ ਪੁੱਤ ਬਾਹਰ ਸੈੱਟ ਕੀਤਾ। ਪੁੱਤ ਆਪਣਾ ਨਿਕੰਮਾ, ਬਲੀ ਧੀ ਦੀ ਦੇ ਦਿੱਤੀ। ਓ ਪੰਜਾਬੀਓ, ਅਸੀਂ ਵੀ ਕੋਈ ਬੰਦਿਆਂ ਚੋਂ ਬੰਦੇ ਰਹਿ ਗਏ? ਮੈਂ ਉਹ ਦੇਸ਼ਾਂ 'ਚ ਵੀ ਜਾ ਕੇ ਵੇਖਿਆ, ਚਲੋ ਸਾਰੀ ਦੁਨੀਆ ਤੁਹਾਡੀ ਰਹਿਮਤ ਨਾਲ ਮੈਂ ਘੁੰਮ ਕੇ ਵੇਖੀ ਆ, ਜਿੱਥੇ ਮਾਮੇ ਦੇ ਨਾਲ, ਮਾਮੇ ਦੇ ਪੁੱਤ ਨਾਲ ਵੀ ਅਸੀਂ ਧੀਆਂ ਵਿਆਹਤੀਆਂ। ਲਾਲਚ ਕੀ ਆ? ਬਾਹਰ ਜਾਣਾ। ਖੇਡ ਲਾਲਚ ਦੀ ਆ, ਰਿਸ਼ਤਾ ਰੁਸ਼ਤਾ ਕੋਈ ਨਹੀਂ ਹੋਣ ਡਿਆ। ਲੋਕੋ ਹੈ ਲੜਕਾ ਵੇਚੇ, ਲੜਕੀ ਵੇਚੇ, ਕੋਈ ਮੁੰਡਾ ਵੇਚਣ ਡਿਆ, ਕੋਈ ਕੁੜੀ ਵੇਚਣ ਡਿਆ। ਸੱਚ ਜਾਣਿਓ, ਮੈਂ ਉਹ ਬੰਦੇ ਬੈਠੇ ਵੀ ਵੇਖੇ ਆ ਗੁਰੂ ਦੀ ਤਾਬਿਆ ਵਿੱਚ ਆਪਣੀ ਅੱਖਾਂ ਨਾਲ। ਵਿਆਹ ਤੇ ਅੱਜ ਹੋਣ ਡਿਆ, ਲਾਲਚ ਬਾਹਰ ਜਾਣ ਦਾ, ਉਹਦੇ ਕਿੱਡਾ ਵੱਡਾ ਝੂਠ ਗੁਰੂ ਦੀ ਹਜ਼ੂਰੀ 'ਚ ਬੋਲਿਆ ਜਾਣ ਡਿਆ। ਜਿਹੜਾ ਸਰਟੀਫਿਕੇਟ ਬਣਨ ਲੱਗਾ, ਉਹ ਤੇ ਤਰੀਕ 3 ਸਾਲ ਪੁਰਾਣੀ ਪਾਉਣ ਲੱਗੇ ਆ ਵੀ 3 ਸਾਲ ਹੋ ਗਿਆ। ਕਾਰਨ ਕੀ? ਵੀ ਧੀ ਪੁੱਤ ਬਾਹਰ ਸੈੱਟ ਕਰਨਾ। ਕਈ ਵਿਆਹੇ ਗਏ, ਉਹਨਾਂ ਕਾਗਜ਼ਾਂ 'ਚ ਅਨਮੈਰਿਡ ਲਿਖਿਆ। ਗੁਰੂ ਵੀ ਝੂਠਾ ਪਾਤਾ, ਗੁਰੂ ਦੀ ਬਾਣੀ ਝੂਠੀ ਪਾਤੀ, ਗੁਰੂ ਦੀਆਂ ਲਾਵਾਂ ਝੂਠੀਆਂ ਪਾ ਤੀਆਂ। ਡੁੱਬ ਕੇ ਮਰ ਜਾਣਾ ਚਾਹੀਦਾ ਸਾਨੂੰ। ਜਦੋਂ ਅਨਮੈਰਿਡ ਲਿਖਿਆ, ਹੱਥ ਨਾ ਕੰਬੇ ਸਾਡੇ ਇੱਕ ਵਾਰੀ ਵੀ ਅਸੀਂ ਵਿਆਹੇ ਹੀ ਨਹੀਂ। ਲਾਲਚ ਨਹੀਂ ਤੇ ਹੋਰ ਕੀ ਆ? ਇਸ ਲਾਲਚ ਨੇ ਸਾਡਾ ਨੁਕਸਾਨ ਕੀਤਾ, ਧੀਆਂ ਵੀ ਅਸੀਂ ਤੋਰਤੀਆਂ, ਪੁੱਤ ਅਸੀਂ ਤੋਰ ਦਿੱਤੇ।
ਪੰਜਾਬੀਓ, ਸ਼ਰਮਾਂ ਖਾਂਦੀਆਂ ਸੀ ਕਦੀ ਸਾਨੂੰ ਸ਼ਰਮ, ਅੱਜ ਉਹ ਸ਼ਰਮ ਲਾਹ ਕੇ ਅਸੀਂ ਜੇਬਾਂ 'ਚ ਕਿਉਂ ਪਾਈ ਆ? ਇੰਨਾ ਵੀ ਲਾਲਚ ਨਾ ਰੱਖੋ ਕਿ ਧੀਆਂ ਪੁੱਤਾਂ ਦੇ ਨਾਂ ਦੇ ਉੱਤੇ ਅਸੀਂ ਆਪਣੇ ਆਪ ਨੂੰ ਸੈੱਟ ਕਰਨ ਲੱਗੇ। ਹਾਂ, ਧੀ ਵਿਆਹੁੰਦੇ ਜੇ, ਕੋਠੀਆਂ ਕਾਰਾਂ ਬਾਅਦ 'ਚ ਵੇਖ ਲਿਓ, ਇੱਕ ਚੀਜ਼ ਮੰਗ ਲਓ ਵੀ ਸਾਡੀ ਮਰਜ਼ੀ ਦੀ ਥਾਂ ਤੋਂ ਇਹਦਾ ਲੈਬੋਰਟਰੀ ਟੈਸਟ ਕਰਾ ਦਿਓ ਵੀ ਇਹ ਚਿੱਟਾ ਤੇ ਨਹੀਂ ਪੀਂਦਾ, ਨਸ਼ਾ ਤੇ ਨਹੀਂ ਕਰਦਾ। ਆਹ ਟੈਸਟ ਤੇ ਕਰਾ ਸਕਦੇ ਜੇ ਨਾ, ਬਚ ਜਾਣਗੀਆਂ। ਉਹ ਇੱਕ ਦਿਨ ਦੀ ਵਿਚੋਲੇ ਦੀ ਨਾਰਾਜ਼ਗੀ ਝੱਲ ਲੋਗੇ, ਇੱਕ ਦਿਨ ਚਾਚੇ ਤਾਏ ਦੀ ਨਾਰਾਜ਼ਗੀ ਝੱਲ ਲੋਗੇ, ਸਾਰੀ ਉਮਰ ਅੱਖਾਂ 'ਚ ਘਸੁੰਨ ਦੇ ਕੇ ਰੋਣ ਨਾਲੋਂ ਕਿਤੇ ਚੰਗਾ ਜੇ। ਨਾਰਾਜ਼ਗੀ ਝੱਲ ਲਓ 2-4 ਦਿਨ ਦੀ, ਕੋਈ ਗੱਲ ਨਹੀਂ, ਲੋਕੀ ਮਿਲ ਪੈਂਦੇ ਹੁੰਦੇ ਆ, ਪਰ ਸਾਰੀ ਉਮਰ ਦਾ ਰੋਣਾ ਗਲ ਪੈ ਗਿਆ ਨਾ ਜਿੱਦਣ, ਜਿੱਦਣ ਧੀ ਝੋਲਾ ਚੁੱਕ ਕੇ ਦਰਬਾਰੇ ਤੇ ਆ ਕੇ ਬੈਠੀ ਨਾ ਸਾਡੇ ਤੇ, ਤੀਰ ਤੇ ਉਦਣ ਅਸਲੀ ਚੱਲਦੇ ਹੁੰਦੇ ਆ ਵੀ ਅਸੀਂ ਕੀਤਾ ਕੀ। ਜਵਾਲਾ ਸੋਹਣੇ ਆਖਿਆ, ਵਿਆਹ ਦਿਓ। ਚਲੋ ਜਿੰਦਾਂ ਦਾ ਵਿਆਹ ਪੱਕਾ ਹੋ ਗਿਆ। 3 ਗੁਣਾ ਉਮਰ 'ਚ ਛੋਟੀ ਸੀ ਉਹ। ਜਿੱਦਣ ਉਹਨੂੰ ਵਿਆਹੁਣ ਵਾਸਤੇ ਨਾ ਮਹਾਰਾਜਾ ਰਣਜੀਤ ਸਿੰਘ, ਤੇ ਕੁੜੀਆਂ ਖਲੋਤੀਆਂ ਚੁਬਾਰੇ ਦੇ ਉੱਤੇ, ਤੇ ਕੁੜੀਆਂ ਨੇ ਵੇਖਿਆ ਵੀ ਵੇਖੀਏ ਸਹੀ ਮਹਾਰਾਜਾ ਰਣਜੀਤ ਸਿੰਘ ਕਿੱਦਾਂ ਦਾ ਜਿਹੜਾ ਜਿੰਦਾਂ ਨੂੰ ਵਿਆਹੁਣ ਆਇਆ। ਜਦੋਂ ਸ਼ੇਰੇ ਪੰਜਾਬ ਨੇ ਚਿਹਰੇ ਉੱਤੋਂ ਸਿਹਰਾ ਪਾਸੇ ਕੀਤਾ ਨਾ, ਤੇ ਕਾਲਾ ਨਿਸ਼ੋਹ ਰੰਗ ਸੀ ਮਹਾਰਾਜਾ ਰਣਜੀਤ ਸਿੰਘ ਦਾ, ਕੋਈ ਸੋਹਣਾ ਨਹੀਂ ਸੀ ਹੈਗਾ, ਰੰਗ ਕਾਲਾ। ਬਚਪਨ ਵਿੱਚ ਮਾਤਾ ਨਿਕਲੀ ਸੀ, ਮਾਤਾ ਦੇ ਚਟਾਕ ਉਹਦੇ ਚਿਹਰੇ ਉੱਤੇ, ਤੇ ਉਹਦੇ ਕਰਕੇ ਇੱਕ ਅੱਖੋਂ ਕਾਣਾ ਸੀ ਉਹ। ਕੁੜੀਆਂ ਭੱਜੀਆਂ, ਮਹਾਰਾਣੀ ਜਿੰਦਾਂ ਨੂੰ ਜਾ ਕੇ ਕਹਿੰਦੀਆਂ, ਜਿੰਦਾਂ ਧੋਖਾ, ਧੋਖਾ ਆ ਤੇਰੇ ਨਾਲ। ਉਹ ਜਿਹੜਾ ਤੈਨੂੰ ਵਿਆਹੁਣ, ਤੂੰ ਤੇ ਕਮਲੀਏ ਹੱਥ ਲਾਇਆਂ ਮੈਲੀ ਹੋਵੇਂ, ਤੇ ਜਿਹੜਾ ਤੈਨੂੰ ਵਿਆਹੁਣ ਆਇਆ, ਉਹ ਤੇ ਤੇਰੇ ਲਾਗੇ ਬੰਨੇ ਵੀ ਕਿਤੇ ਨਹੀਂ ਹੈਗਾ। ਉਮਰ 'ਚ ਵੀ ਵੱਡਾ, ਅੱਖੋਂ ਵੀ ਕਾਣਾ, ਰੰਗ ਕਾਲਾ, ਤੇਰੇ ਮਾਂ ਬਾਪ ਨੇ ਕੱਖ ਨਹੀਂ ਵੇਖਿਆ, ਨਾਂਹ ਕਰ ਦੇ। ਜਿੰਦਾਂ ਨੇ ਦਿਲ ਤੇ ਪੱਥਰ ਰੱਖ ਕੇ ਆਖਿਆ, ਸਖੀਓ, ਜਿਸ ਮਾਂ ਬਾਪ ਨੇ ਮੈਨੂੰ 18-20 ਸਾਲਾਂ ਦੀ ਜਵਾਨ ਕੀਤਾ ਆਹ ਦਿਨ ਵੇਖਣ ਵਾਸਤੇ, ਅੱਜ ਮੈਂ ਆਪਣੀ ਮਰਜ਼ੀ ਉਹਨਾਂ ਤੇ ਨਹੀਂ ਥੋਪ ਸਕਦੀ। ਜਿੱਥੇ ਮੇਰੀ ਮਾਂ ਰਾਜੀ, ਜਿੱਥੇ ਮੇਰਾ ਪਿਓ ਰਾਜੀ, ਮੈਂ ਉਸ ਚੀਜ਼ ਵਿੱਚ ਰਾਜੀ ਹਾਂ। ਮੈਂ ਉਸ ਚੀਜ਼ ਵਿੱਚ ਰਾਜੀ ਹਾਂ, ਮੇਰੇ ਮਾਂ ਬਾਪ ਦੀ ਖੁਸ਼ੀ ਆ। ਫਿਰ ਜਿੰਦਾਂ ਵਿਆਹੀ ਗਈ। ਜਿੰਦਾਂ ਨੂੰ ਸਾਰਾ ਕੁਝ ਹੀ ਭੁੱਲ ਗਿਆ ਜਦੋਂ ਉਹਦੇ ਘਰ ਪੁੱਤ ਦਲੀਪ ਸਿੰਘ ਨੇ ਜਨਮ ਲੈ ਲਿਆ। ਮਹਾਰਾਣੀ ਜਿੰਦਾਂ ਸ਼ੇਰੇ ਪੰਜਾਬ ਦੇ ਸਿਵੇ ਕੋਲ ਬੈਠੀ ਆ, ਸਿਵਾ ਬਲਦਾ ਏ, ਭਾਂਬੜ ਉੱਚੇ ਉੱਚੇ ਨਿਕਲਦੇ ਆ, ਲੋਕ ਘੇਰਾ ਘੱਤ ਕੇ ਰੋਂਦੇ ਆ। ਜਿੰਦਾਂ ਨੇ ਧਰਤੀ ਨੂੰ ਹੱਥ ਲਾਇਆ, ਉੱਠ ਕੇ ਸਿਵੇ ਵੱਲ ਨੂੰ ਭੱਜਣ ਲੱਗੀ। ਉਹਦੀ ਗੋਦੀ 'ਚ ਉਹਦਾ 9 ਮਹੀਨਿਆਂ ਦਾ ਪੁੱਤ ਹਿੱਲਿਆ, ਦਲੀਪ ਸਿੰਘ। ਤੇ ਪੁੱਤ ਨੂੰ ਹਿੱਲਦਾ ਵੇਖ ਕੇ ਤੇ ਜਿੰਦਾਂ ਫੇਰ ਉੱਥੇ ਬਹਿ ਗਈ। ਉਹਨੇ ਆਖਿਆ, ਜਿੰਦਾਂ, ਤੂੰ ਮਰ ਗਈਓਂ, ਉਹ ਮਰ ਗਿਆ ਏ, ਤੇਰਾ ਪੁੱਤ ਰੁਲ ਕੇ ਮਰ ਜਾਣਾ ਏ। ਜਿਹਦਾ ਮਾਂ ਬਾਪ ਹੀ ਨਾ ਹੋਇਆ, ਉਸ ਬੱਚੇ ਦੀ ਵੀ ਕੋਈ ਜ਼ਿੰਦਗੀ ਹੋਊਗੀ? ਜਿੰਦਾਂ, ਦਿਨ ਮਾੜੇ ਚੰਗੇ ਕੱਟਣੇ ਪੈਣੇ ਆ, ਰੰਡੇਪਾ ਤੈਨੂੰ ਹੰਢਾਉਣਾ ਪੈਣਾ ਵਾ। ਜ਼ਿੰਦਗੀ ਬਹੁਤ ਲੰਮੀ ਆ, ਪਰ ਜੀਣਾ ਆਪਣੇ ਪੁੱਤ ਲਈ ਪੈਣਾ। ਸ਼ਾਮਾਂ ਪੈ ਗਈਆਂ, ਸਿਵਾ ਠੰਡਾ ਹੋ ਗਿਆ, ਲੋਕ ਆਪਣੇ ਘਰਾਂ ਨੂੰ ਚਲੇ ਗਏ।
ਘੰਟਿਆਂ ਬੱਧੀ ਮਹਾਰਾਣੀ ਜਿੰਦਾਂ ਆਪਣੇ ਪੁੱਤ ਨੂੰ ਆਪਣੀ ਗੋਦੀ 'ਚ ਲੈ ਕੇ ਆਪਣੇ ਪਤੀ ਦੇ ਬਲਦੇ ਹੋਏ ਕੋਲਿਆਂ ਤੱਕ ਬੈਠੀ ਰਹੀ। ਪਰ ਜਿੰਦਾਂ ਨੂੰ ਇਹ ਸੀ, ਮੇਰਾ ਪੁੱਤ ਮੇਰੇ ਕੋਲ ਆ, ਮੈਂ ਪੰਜਾਬ ਦੀ ਰਾਣੀ ਆ। ਪਰ ਜਿੰਦਾਂ ਨੂੰ ਕੀ ਪਤਾ ਸੀ, ਜਿੰਦਾਂ ਅਜੇ ਤੇ ਦਿਨ ਫਿਰਨੇ ਆ, ਅਜੇ ਤੇ ਪੁੱਤ ਵੇਖ ਕੇ ਹੱਸਦੀ ਆ ਨਾ, ਪੁੱਤ ਦਾ ਵਿਜੋਗ ਝੱਲੇਂਗੀ ਤੇ ਅੰਨ੍ਹੀ ਹੋਵੇਂਗੀ ਰੋ ਰੋ ਕੇ। ਹੋਈ ਫਿਰ ਮਹਾਰਾਣੀ ਜਿੰਦਾਂ, 12 ਸਾਲ ਦਾ ਵਿਛੋੜਾ ਝੱਲਿਆ ਉਹਨੇ। ਪੁੱਤ ਨੂੰ ਮਿਲਣ ਵਾਸਤੇ ਕਿੱਥੇ ਉਹ ਯੂਪੀ ਦੇ ਜੰਗਲਾਂ 'ਚ ਧੱਕੇ ਖਾਣੇ ਮਹਾਰਾਣੀ ਜਿੰਦਾਂ ਨੇ। ਮਹਾਰਾਣੀ ਜਿੰਦਾਂ ਦੀ ਕਿਸਮਤ ਸਾਹਮਣੇ ਬਨੇਰੇ ਤੇ ਖਲੋਤੀ ਖਿੜ ਖਿੜ ਕੇ ਹੱਸ ਰਹੀ ਸੀ। ਜਿੰਦਾਂ, ਪਤੀ ਮਰ ਗਿਆ, ਪੁੱਤ ਵੇਖ ਕੇ ਚੁੱਪ ਨਾ ਕਰ ਜਾਵੀਂ ਕਿਤੇ ਵੀ ਪੁੱਤ ਤੇਰੇ ਕੋਲ ਹੈਗਾ ਏ। ਤੂੰ ਪੰਜਾਬੀਆਂ ਦਾ ਰਾਜ ਅੱਖਾਂ ਨਾਲ ਤਬਾਹ ਹੁੰਦਿਆਂ ਵੇਖਣਾ ਏ। ਤੂੰ ਖੜਕ ਸਿਉਂ ਮਰਦਾ ਵੇਖਣਾ ਆਪਣੀਆਂ ਅੱਖਾਂ ਨਾਲ, ਪੰਜਾਬ ਦਾ ਮਹਾਰਾਜਾ। ਕੰਵਰ ਨੌ ਨਿਹਾਲ ਦਾ ਸਿਰ ਬੇਈਮਾਨ ਧਿਆਨ ਸਿੰਘ ਡੋਗਰੇ ਨੇ ਪੱਥਰ ਮਾਰ ਮਾਰ ਕੇ ਫੇਹਣਾ ਵਾ। ਜਿੰਦਾਂ, ਤੂੰ ਉਹ ਵੀ ਵੇਖਣਾ ਅਜੇ। ਜਿੰਦਾਂ, ਕਹਾਣੀ ਅਜੇ ਇੱਥੇ ਹੀ ਖਤਮ ਨਹੀਂ ਹੋਣੀ। ਸ਼ੇਰੇ ਪੰਜਾਬ ਦੀ ਪੋਤਰਿਓਂ ਨੌਂਹ, ਜਾਣੀ ਕਿ ਕੰਵਰ ਨੌ ਨਿਹਾਲ ਦੀ ਪਟਰਾਣੀ ਆ ਜਿਹੜੀ, ਉਹਨੂੰ ਬੇਈਮਾਨ ਧਿਆਨ ਸਿੰਘ ਡੋਗਰੇ ਨੇ ਜ਼ਹਿਰ ਦੇ ਕੇ ਉਹਦਾ ਗਰਭਪਾਤ ਕਰਾਉਣਾ ਵਾ। ਤੂੰ ਉਹ ਬੱਚਾ ਵੀ ਮਰਦਾ ਵੇਖਣਾ ਵਾ ਤੇ ਤੂੰ ਉਹਦੀ ਪਟਰਾਣੀ ਅੱਡੀਆਂ ਰਗੜ ਰਗੜ ਕੇ ਮਰਦੀ ਵੇਖਣੀ ਆ। ਅਜੇ ਇੱਥੇ ਹੀ ਕਹਾਣੀ ਖਤਮ ਨਹੀਂ ਹੋਣੀ। ਜਿੰਦਾਂ, ਤੂੰ ਉਹ ਵੀ ਦਿਨ ਵੇਖਣਾ ਜਿੱਦਣ ਸ਼ੇਰੇ ਪੰਜਾਬ ਦੀ ਨੂੰਹ ਰਾਣੀ, ਜਾਣੀ ਕਿ ਖੜਕ ਸਿੰਘ ਦੀ ਧਰਮ ਪਤਨੀ ਚੰਦ ਕੌਰਾਂ ਨੂੰ ਧਿਆਨ ਸਿੰਘ ਡੋਗਰੇ ਨੇ ਆਪਣੀਆਂ ਨੌਕਰਾਣੀਆਂ ਦੇ ਕੋਲੋਂ ਪੱਥਰਾਂ ਦੇ ਨਾਲ ਮਾਰ ਮਾਰ ਕੇ ਉਹਨਾਂ ਦਾ ਸਿਰ ਫੇਹ ਦੇਣਾ ਏ। ਫਿਰ ਕਿਤੇ ਧਿਆਨ ਸਿੰਘ ਡੋਗਰੇ ਦੀ ਮੌਤ ਹੋਣੀ ਆ ਸੰਧਾਂਵਾਲੀਏ ਸਰਦਾਰਾਂ ਕੋਲੋਂ। ਜਿੰਦਾਂ, ਅਜੇ ਉਹ ਵੀ ਦਿਨ ਤੂੰ ਵੇਖਣਾ ਏ ਜਿੱਦਣ ਤੂੰ ਸੰਮਣ ਬੁਰਜ 'ਚ ਬੈਠੀ ਹੋਣਾ ਏ ਤੇ ਤੈਨੂੰ ਇੱਕ ਸਿੱਖ ਨੇ ਆ ਕੇ ਦੱਸਣਾ, ਮਹਾਰਾਣੀ ਜਿੰਦਾਂ, ਫੇਰੂ ਤੇ ਮੁੱਦਕੀ ਦੀ ਜੰਗ 'ਚ ਅਸੀਂ ਹਾਰ ਗਏ। ਫਿਰ ਜਿੰਦਾਂ, ਤੂੰ ਸ਼ਾਮ ਸਿੰਘ ਅਟਾਰੀ ਨੂੰ ਮੈਦਾਨੇ ਜੰਗ 'ਚ ਭੇਜਣਾ ਏ, ਉਹਨੇ ਲੜ ਕੇ ਸ਼ਹੀਦ ਹੋਣਾ ਏ। ਜਿੰਦਾਂ, ਅਜੇ ਇੱਥੇ ਹੀ ਕਹਾਣੀ ਖਤਮ ਨਹੀਂ ਹੋਣੀ। ਤੈਨੂੰ ਧੂਹ ਕੇ ਤੇਰੇ ਪੁੱਤ ਤੋਂ ਇਹਨਾਂ ਨੇ ਵੱਖਰਿਆਂ ਕਰਨਾ ਏ। ਜਿੰਦਾਂ, ਕੱਲਾ ਵੱਖਰਿਆਂ ਹੀ ਨਹੀਂ ਕਰਨਾ, ਤੇਰਾ ਪੁੱਤ ਈਸਾਈ ਵੀ ਬਣਾਉਣਾ ਈ, ਤੇਰੇ ਪੁੱਤ ਦੇ ਕੇਸ ਵੀ ਕਤਲ ਕਰਨੇ। ਜਿੰਦਾਂ ਆਪਣੇ ਪਤੀ ਦਾ ਸਿਵਾ ਠੰਡਾ ਵੇਖਦੀ ਸੀ, ਪਰ ਅਜੇ ਭਾਂਬੜ ਮਚਣੇ ਬਾਕੀ ਸੀ। ਉਹ ਭਾਂਬੜ ਕਿਹੜੇ ਮਚਣੇ ਨੇ, ਫਿਰ ਕਿਤੇ ਸਮਾਂ ਬਣਿਆ ਤੇ ਜ਼ਰੂਰ ਤੁਹਾਡੇ ਨਾਲ ਸਾਂਝਾ ਕਰਾਂਗੇ। ਸਮੇਂ ਦੀ ਸਮਾਪਤੀ ਆ, ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ। ਧੰਨਵਾਦ ਗੁਰੂ ਕੀ ਸਨਮਾਨਯੋਗ ਸੰਗਤ ਦਾ। ਸਮੁੱਚੇ।